ਔਰ ਹਰ ਰੋਜ਼ ਬੁਲਡੋਜ਼ਰ ਚੱਲ ਰਹੇ ਨੇ, ਬੜੇ ਲੋਕ ਤਸਕਰ ਜਿਹੜੇ ਨੇ ਉਹ ਫੜੇ ਜਾ ਰਹੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ। ਇਹ ਨਹੀਂ ਹੈਗਾ ਕਿ ਕਿਸੇ ਨੂੰ ਬਖਸ਼ ਦਾਂਗੇ। ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ ਚਿੱਟੇ ਨਾਲ, ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ, ਇਹ ਤਾਂ ਨਹੀਂ ਹੋਣ ਦਿੰਦੇ ਅਸੀਂ। ਫਿਰ NDPS ਦੇ ਪਰਚੇ ਹੈਗੇ ਨੇ। ਹੁਣ ਇਸ ਵਕਤ ਪੂਰੇ ਦੇਸ਼ ਦੇ ਵਿੱਚ ਇਹ ਗੱਲ ਚੱਲਦੀ ਹੈ ਕਿ ਪੰਜਾਬ 'ਚ ਕੋਈ ਐਕਸ਼ਨ ਹੋ ਰਿਹਾ ਯਾਰ।
ਅੱਜ ਅਸੀਂ ਪਿੰਡ ਦੋਲੇਵਾਲਾ ਵਿਖੇ ਆਏ ਹਾਂ, ਜਿੱਥੇ DDPO Moga ਵੱਲੋਂ ਚਾਰ ਘਰਾਂ ਦੇ ਅਗੇਂਸਟ ਐਂਟੀ ਐਨਕਰੋਚਮੈਂਟ ਡਰਾਈਵ ਚਲਾਈ ਗਈ ਹੈ, ਜਿਹਦੇ ਤਹਿਤ ਮੋਗਾ ਪੁਲਿਸ ਵੱਲੋਂ ਐਡਿਕੁਏਟ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਨੇ ਤਾਂ ਕਿ ਕੋਈ ਲਾਅ ਐਂਡ ਆਰਡਰ ਪ੍ਰੋਬਲਮ ਨਾ ਕ੍ਰੀਏਟ ਹੋਏ। ਤੇ ਜਦੋਂ ਰਿਕਾਰਡ ਚੈੱਕ ਕੀਤਾ ਗਿਆ, ਉਦੋਂ ਪਤਾ ਲੱਗਿਆ ਇਹਨਾਂ ਚਾਰਾਂ ਦੇ ਅਗੇਂਸਟ ਹੀ ਮਲਟੀਪਲ FIRs registered ਹੈਗੀਆਂ ਨੇ, ਜਿਹਦੇ ਵਿੱਚ IPC ਅਤੇ NDPS act ਦੇ ਤਹਿਤ ਵੀ ਇਹਨਾਂ ਤੇ ਮੁਕੱਦਮੇ ਦਰਜ ਨੇ ਤੇ ਇਹਨਾਂ ਦੇ ਅਗੇਂਸਟ ਕਮਰਸ਼ੀਅਲ NDPS ਦੀ FIRs ਵੀ ਰਜਿਸਟਰਡ ਹੈਗੀਆਂ ਨੇ। ਸਭ ਤੋਂ ਪਹਿਲਾਂ ਬੂਟਾ ਸਿੰਘ, ਜਿਹੜਾ ਹੁਣ ਜੇਲ੍ਹ ਦੇ ਵਿੱਚ ਹੈ, ਇਹਦੇ ਖਿਲਾਫ 7 FIR ਦਰਜ ਹੈਗੀ ਹੈ। ਪਰਮਜੀਤ ਸਿੰਘ ਉਰਫ ਪੰਮਾ, ਆ ਵੀ ਜੇਲ੍ਹ ਦੇ ਵਿੱਚ ਹੈ, ਇਹਦੇ ਖਿਲਾਫ 9 FIR ਦਰਜ ਹੈਗੀਆਂ ਨੇ। ਲਖਵਿੰਦਰ ਸਿੰਘ ਉਰਫ ਕਾਕੂ, ਆ ਬੇਲ ਤੇ ਹੈ, ਇਹਦੇ ਖਿਲਾਫ 8 FIR ਦਰਜ ਹੈ ਤੇ ਰਾਜਵਿੰਦਰ ਕੌਰ ਪੁੱਤਰੀ ਬਾਗ ਸਿੰਘ, ਆ ਵੀ ਬੇਲ ਤੇ ਹੈ, ਇਹਦੇ ਖਿਲਾਫ ਟੋਟਲ 15 FIR ਦਰਜ ਹੈਗੀਆਂ ਨੇ। ਤੇ ਕੋਈ ਵੀ ਜਿਹੜੀ ਹੈ ਲਾਅ ਐਂਡ ਆਰਡਰ the issue ਨਾ ਕ੍ਰੀਏਟ ਹੋਏ, ਉਹਦੇ ਲਈ ਅਸੀਂ ਐਡਿਕੁਏਟ ਪੁਲਿਸ ਪ੍ਰੋਟੈਕਸ਼ਨ DDPO Moga ਨੂੰ ਦਿੱਤੀ ਗਈ ਹੈ। ਮੌਕੇ ਤੇ BDPO ਅਤੇ ਡਿਊਟੀ ਮੈਜਿਸਟ੍ਰੇਟ ਵੀ ਸਾਡੇ ਨਾਲ ਮੌਜੂਦ ਨੇ।